ਮੇਰਾ ਨਾਮ ਓਮ ਪ੍ਰਕਾਸ਼ ਅਨਾਰੀਆ ਹੈ।
ਹਾਂਜੀ ਸਰ, ਜਿਹੜਾ ਅੱਜ ਲੇਡੀਜ਼ ਦਾ ਮਸਲਾ, ਚਾਰ ਲੇਡੀਜ਼ ਦਾ ਕੀ ਮਸਲਾ ਹੈ?
ਮਸਲਾ ਇਹ ਹੈ ਕਿ ਮੈਂ ਡਾਕਟਰ BR Ambedkar ਭਲਾਈ ਮੰਚ ਦਾ ਇੱਕ ਚੇਅਰਮੈਨ ਹਾਂ। ਸਾਡੀ ਇੱਕ ਸਮਾਜਿਕ ਤੇ ਧਾਰਮਿਕ ਸੰਸਥਾ ਹੈ। ਇਹ ਮਾਮਲਾ ਜਿਹੜਾ ਇੰਨਾ ਚਰਚਿਤ ਮਾਮਲਾ ਹੈ ਕਿ ਜਿਸ ਵਿਅਕਤੀ ਦਾ ਜ਼ਿਕਰ ਇੱਥੇ ਕੀਤਾ ਜਾ ਰਿਹਾ, ਜਿਹੜੇ ਕਿ ਸੁਪਰਡੈਂਟ ਨੇ ਇੱਥੇ ਰੇਲਵੇ ਡਿਪਾਰਟਮੈਂਟ ਦੇ, ਤੇ ਉਹਨਾਂ ਨੇ ਇਹਨਾਂ ਦੇ ਨਾਲ ਲਗਾਤਾਰ ਕਾਫੀ ਸਮੇਂ ਤੋਂ ਇਹਨਾਂ ਨੂੰ ਮਾਨਸਿਕ ਤੌਰ ਤੇ ਉਹ ਤੰਗ ਕਰ ਰਹੇ ਨੇ ਔਰ ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਮੀਡੀਆ ਦੇ ਵਿੱਚ ਅਸੀਂ ਓਪਨ ਨਹੀਂ ਕਰ ਸਕਦੇ, ਲੇਕਿਨ ਜੋ ਲਿਖਤ ਦੇ ਵਿੱਚ ਸਾਡੇ ਕੋਲ ਹੈ, ਅਸੀਂ ਤੁਹਾਨੂੰ ਉਹ ਸਬੂਤ ਦਿੰਦੇ ਹਾਂ। ਉਹ ਲਗਾਤਾਰ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਸੀ ਔਰ ਪਰੇਸ਼ਾਨੀ ਦੀ ਹਾਲਤ ਦੇ ਵਿੱਚ ਇਹਨਾਂ ਨੇ ਸੰਬੰਧਿਤ ਜਿਹੜੇ ਅਫਸਰ ਨੇ, ਜਿਹੜੇ ਰੇਲਵੇ ਡਿਪਾਰਟਮੈਂਟ ਦੇ ਅਫਸਰ ਨੇ, ਉਹਨਾਂ ਦੇ ਨਾਲ ਇਹਨਾਂ ਨੇ ਗੱਲ ਕੀਤੀ ਔਰ ਲਿਖਤੀ ਕੰਪਲੇਂਟ ਇਹਨਾਂ ਨੇ ਉੱਥੇ ਦਿੱਤੀ। ਉਸ ਤੋਂ ਬਾਅਦ ਜਿਹੜਾ GRP ਹੈ, ਜਿਹੜਾ ਇਹਨਾਂ ਦਾ ਰੇਲਵੇ ਦਾ ਥਾਣਾ ਹੈ, ਉੱਥੇ ਵੀ ਇਹਨਾਂ ਨੇ ਉਹਨਾਂ ਦੀ ਕੰਪਲੇਂਟ ਬਾਰੇ ਗੱਲ ਕੀਤੀ ਔਰ ਉਹਨਾਂ ਦੀ ਕੰਪਲੇਂਟ ਦਿੱਤੀ ਗਈ ਸੀ। ਔਰ ਇਹ ਵਿਅਕਤੀ ਜਿਹੜਾ ਆ, ਇਹਨੇ ਉੱਥੇ ਆਪਣੀ ਗਲਤੀ ਦਾ ਅਹਿਸਾਸ ਕੀਤਾ। ਉਹਦੀ ਕਾਪੀ ਵੀ ਸਾਡੇ ਕੋਲ ਮੌਜੂਦ ਹੈ, ਜਿੱਥੇ ਇਹਨੇ ਆਪਣੀ ਗਲਤੀ ਮੰਨੀ ਵੀ ਮੇਰੇ ਕੋਲ ਗਲਤੀ ਹੋਈ। ਮੈਂ ਹੈਰਾਨ ਕਰਨ ਵਾਲੀ ਉਹਦੇ 'ਚ ਗੱਲ ਇਹ ਹੈਗੀ ਆ ਕਿ ਇੰਨੀਆਂ ਚੀਜ਼ਾਂ ਹੋਣ ਦੇ ਬਾਵਜੂਦ ਉਸ ਬੰਦੇ ਨੂੰ ਸਮਝ ਜਾਣਾ ਚਾਹੀਦਾ ਸੀ ਜਾਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ, ਲੇਕਿਨ ਹੋ ਗਿਆ ਉਲਟ। ਚਾਰ ਲੇਡੀਜ਼ ਜਿਹੜੀਆਂ ਨੇ, ਉਹਨਾਂ ਤੇ ਪਰਚਾ ਦਰਜ ਹੋ ਗਿਆ। ਔਰ ਇਹਦੇ ਵਿੱਚ ਇਹ ਮੈਂ ਇਸ ਚੀਜ਼ ਨੂੰ ਜ਼ਿਆਦਾ ਜਾਤ ਪਾਤ ਨਾਲ ਨਹੀਂ ਜੋੜਨਾ ਚਾਹੁੰਦਾ, ਲੇਕਿਨ ਇਹਦੇ ਵਿੱਚ ਇੱਕ ਜਿਹੜੀ ਲੜਕੀ ਹੈ, ਇੱਕ ਜਿਹੜੀ ਔਰਤ ਹੈ ਜਿਹੜੀ, ਵੈਸੇ ਤੇ ਅਸੀਂ ਸਾਰੀਆਂ ਜਿਹੜੀਆਂ ਧੀਆਂ ਭੈਣਾਂ ਜਿਹੜੀਆਂ ਸਭ ਦੀਆਂ ਸਾਂਝੀਆਂ ਨੇ, ਔਰਤ ਜਾਤ ਦੇ ਲਈ ਹਮੇਸ਼ਾ ਹਰ ਇੱਕ ਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਹਰ ਡਿਪਾਰਟਮੈਂਟ ਵਿੱਚ ਔਰਤਾਂ ਜਿਹੜੀਆਂ ਇਸ ਵੇਲੇ ਕੰਮ ਕਰ ਰਹੀਆਂ ਨੇ ਔਰ ਬਾਬਾ ਸਾਹਿਬ ਨੇ ਵੀ ਸੰਵਿਧਾਨ ਦੇ ਵਿੱਚ ਔਰਤ ਨੂੰ ਬੜਾ ਹੱਕ ਦਿੱਤਾ ਆ। ਪਰ ਹੈਰਾਨ ਕਰਨ ਵਾਲੀ ਗੱਲ ਹੈਗੀ ਆ ਕਿ ਇਹ ਚਾਰੇ ਔਰਤਾਂ ਤੇ ਪਰਚਾ ਦਰਜ ਹੋ ਗਿਆ ਔਰ ਉਹਨਾਂ ਦੇ ਵਿੱਚ ਇੱਕ ਔਰਤ ਜਿਹੜੀ ਸਾਡੀ ਵਾਲਮੀਕੀ ਸਮਾਜ ਦੀ, ਐਸਸੀ ਸਮਾਜ ਦੀ ਉਹ ਔਰਤ ਹੈ, ਅਸੀਂ ਉਹਦੇ ਵੱਲੋਂ ਵੀ ਅਸੀਂ ਅਲੱਗ ਤੌਰ ਤੇ ਉਹਨਾਂ ਦੇ ਲਈ ਵੀ ਫਾਈਟ ਕਰਾਂਗੇ ਔਰ ਇਹਨਾਂ ਦੇ ਉੱਤੇ ਕਾਰਵਾਈ ਦੇ ਲਈ ਅਸੀਂ SHO ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਪਰਚਾ ਦਰਜ ਹੋਇਆ, ਇਹਨਾਂ ਦੇ ਬਿਆਨ ਲਏ ਬਗੈਰ ਪਰਚਾ ਦਰਜ ਹੋ ਗਿਆ, ਜਦੋਂ ਕਿ ਇੱਕ ਲੀਗਲ ਇੱਕ ਕਾਨੂੰਨ ਹੈ ਵੀ ਜਦੋਂ ਆਪਾਂ ਪਰਚਾ ਦਰਜ ਕਰਦੇ ਹਾਂ, ਆਪੋਜ਼ਿਟ ਪਾਰਟੀ ਦਾ ਵੀ ਬਿਆਨ ਲਿਆ ਜਾਂਦਾ ਹੈ। ਇਸ ਕਰਕੇ ਅਸੀਂ SHO ਸਾਹਿਬ ਨੂੰ ਵੀ ਮਿਲਾਂਗੇ ਇਸ ਬਾਬਤ, ਉਹਨਾਂ ਨੂੰ ਵੀ ਕਹਾਂਗੇ ਕਿ ਇਸ ਕੇਸ ਨੂੰ ਠੀਕ ਢੰਗ ਨਾਲ ਦੇਖਿਆ ਜਾਵੇ। ਔਰ ਮੈਨੂੰ ਇਹਦੇ ਵਿੱਚ ਕਦੇ-ਕਦੇ ਇੰਝ ਲੱਗਦਾ ਹੈ ਕਿ ਇਹਦੇ ਵਿੱਚ ਰਾਜਨੀਤੀ ਦਖਲ ਹੈ, ਕਿਸੇ ਰਾਜਨੀਤਿਕ ਪ੍ਰਭਾਵ ਦੇ ਹੇਠ ਆ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ ਹੈ। ਔਰ ਅਸੀਂ ਇਹਦੀ ਇਨਕੁਆਇਰੀ ਦੀ ਮੰਗ ਕਰਾਂਗੇ ਔਰ ਇਹਨਾਂ ਦੇ ਇਨਸਾਫ ਦੇ ਲਈ, ਇਨਸਾਫ ਲੈਣ ਲਈ ਜਿਹੜਾ ਵੀ ਡੈਮੋਕ੍ਰੇਟਿਕ ਤਰੀਕਾ ਆ, ਉਹ ਅਸੀਂ ਅਪਣਾਵਾਂਗੇ।
ਇਸ ਦੇ ਪਦ ਤੇ ਐਸਐਸ ਦੇ ਅੰਡਰ ਕੰਮ ਕਰਦੀ ਹਾਂ। ਮਸਲਾ ਮੇਰਾ ਇਹ ਹੈ ਕਿ ਐਸਐਸ ਨੇ ਮੇਰੇ ਨਾਲ ਛੇੜਖਾਨੀ ਕੀਤੀ ਸੀ। ਪਹਿਲਾਂ ਤੇ ਵਰਬਲੀ ਬੋਲਦਾ ਸੀਗਾ, ਫਿਰ ਹੱਥ ਚਲਾਕੀ ਤੇ ਜੋ ਮੈਂ ਨਹੀਂ ਦੱਸ ਸਕਦੀ ਇਸ ਟਾਈਮ ਤੇ, ਉਹ ਵੀ ਕੀਤਾ। ਤੇ ਮੇਰਾ ਇਹ ਮਸਲਾ ਜਿਹੜਾ ਮੈਨੂੰ ਪਰੇਸ਼ਾਨ ਕਰ ਰਿਹਾ।
ਤੇ ਮੈਸੇਜ ਵੀ ਕੀਤੇ ਗਏ ਤੁਹਾਨੂੰ?
ਹਾਂਜੀ, ਮੈਸੇਜ ਵੀ ਕੀਤੇ, ਜਿਹਦੇ ਵਿੱਚ ਉਹ ਬਾਰ-ਬਾਰ ਮੈਨੂੰ ਪਹਿਲਾਂ ਤੇ ਜਿੱਦਾਂ ਵਰਬਲੀ ਕਹਿੰਦਾ ਸੀਗਾ ਮੇਰੇ ਨਾਲ ਲੰਚ ਤੇ ਚੱਲ, ਫਿਰ ਉਹਨੇ ਮੈਸੇਜ ਰਾਹੀਂ ਕਹਿਣਾ ਸ਼ੁਰੂ ਕਰ ਦਿੱਤਾ। ਜੇ ਮੈਂ ਉਸ ਥਰੂ ਨਹੀਂ ਮੰਨੀ ਤੇ ਫਿਰ ਉਹ ਤਾਂਤਰਿਕ ਦੀਆਂ ਗੱਲਾਂ ਕਰਨ ਲੱਗ ਪਿਆ, ਮੈਂ ਬੜਾ ਵੱਡਾ ਤਾਂਤਰਿਕ ਹਾਂ, ਤੁਹਾਡੇ ਅੰਦਰ ਆਹ ਚੀਜ਼ ਆ, ਜਿਹਦੇ ਮੈਸੇਜ ਵੀ ਮੇਰੇ ਕੋਲ ਨੇ।
ਤੇ ਕੁਝ ਰਾਤ ਨੂੰ ਕਾਲਾਂ ਕਰਦਾ ਸੀਗਾ ਜੋ ਨਾਲ ਹੀ ਡਿਲੀਟ ਕਰ ਦਿੰਦਾ ਸੀਗਾ। ਕੁਝ ਮੈਸੇਜਸ ਇਸ ਤਰ੍ਹਾਂ ਦੇ ਨੇ ਜਿਹੜੇ ਉਹਨੇ ਡਿਲੀਟ ਕਰ ਦਿੱਤੇ ਨੇ, ਪਰ ਉਹਨਾਂ ਦੀਆਂ ਕਾਲਾਂ ਦਾ ਟਾਈਮ, ਉਹਨਾਂ ਦੇ ਮੈਸੇਜਸ ਦਾ ਟਾਈਮ, ਸਾਰਾ ਕੁਝ ਉਹਦੇ ਨਾਲ ਹੀ ਮੌਜੂਦ ਹੈ ਐਪਲੀਕੇਸ਼ਨਾਂ ਦੇ ਨਾਲ।
ਤਾਂ ਤੁਹਾਡੇ ਵੱਲੋਂ ਬਾਅਦ ਵਿੱਚ ਸ਼ਿਕਾਇਤ ਕਿੱਥੇ ਦਿੱਤੀ ਗਈ ਇਸ ਮਾਮਲੇ ਦੇ ਵਿੱਚ?
ਹਾਂਜੀ?
ਸ਼ਿਕਾਇਤ ਕਿੱਥੇ ਕੀਤੀ ਗਈ ਸੀ ਇਸ ਮਾਮਲੇ ਦੇ ਵਿੱਚ?
ਮੈਂ ਭਾਜੀ ਨੂੰ ਦੱਸਿਆ ਸੀਗਾ, ਇਹਨਾਂ ਨਾਲ ਮੈਂ ਗੱਲ ਕੀਤੀ ਸੀਗੀ ਇਹਨਾਂ ਦੀ ਸੰਸਥਾ ਨੂੰ ਕਿ ਭਾਜੀ ਇਸ ਤਰ੍ਹਾਂ ਮੈਨੂੰ ਪਰੇਸ਼ਾਨ ਹੋ ਰਿਹਾ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਹੀ ਮੇਰੀ ਕੋਈ FIR ਦਰਜ ਹੋਈ ਹੈ, ਜਦਕਿ ਮੈਂ ਪਹਿਲਾਂ ਵੀ FIR ਦਿੱਤੀ ਸੀਗੀ ਉਹਦੇ ਨਾਲ ਆਪਣੇ GRP ਥਾਣੇ।
ਕਿਹੜੇ ਥਾਣੇ? ਅੱਛਾ ਜੀ।
ਤੇ ਮੇਰੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ, ਇਸ ਕਰਕੇ ਮੈਂ ਇਸ ਭਾਜੀ ਨੂੰ ਅਪਰੋਚ ਕੀਤੀ ਕਿ ਮੇਰੀ ਹੈਲਪ ਕਰੋ।
ਕਾਰਨ ਕੀ ਆ, ਕਿਉਂ ਪੁਲਿਸ ਵੱਲੋਂ ਢਿੱਲੀ ਕਾਰਵਾਈ ਕੀਤੀ ਜਾ ਰਹੀ ਹੈ?
ਪਤਾ ਨਹੀਂ, ਹੁਣ ਇਹ ਤੇ ਉਹੀ ਦੱਸਣਗੇ ਨਾ ਕਿ ਕਿਉਂ ਨਹੀਂ ਸਾਡੀ ਕਾਰਵਾਈ ਹੋ ਰਹੀ।
ਤਾਂ ਉਹਨਾਂ ਨੂੰ ਬੁਲਾਇਆ ਗਿਆ ਸੀ ਥਾਣੇ ਦੇ ਵਿੱਚ ਬਾਅਦ ਵਿੱਚ?
ਉਹਨਾਂ ਨੂੰ ਤਾਂ ਬੁਲਾਇਆ ਗਿਆ ਸੀਗਾ, ਉਹਨਾਂ ਦੀ ਸੁਣਵਾਈ ਹੋ ਰਹੀ ਹੈ, ਉਹਨਾਂ ਨੂੰ ਮੇਰੇ ਕੋਈ ਬਿਆਨ ਨਹੀਂ ਹੋਏ, ਬਿਨਾਂ ਬਿਆਨਾਂ ਤੋਂ ਸਾਨੂੰ ਜਿਹੜੀ ਸੀ FIR ਕਰ ਦਿੱਤੀ ਗਈ।
ਤੁਹਾਡੇ ਬਿਆਨ ਹੋਏ ਦਰਜ ਹੋਏ?
ਉਲਟਾ ਹੁਣ ਵੀ ਧਮਕੀਆਂ ਹੀ ਦੇ ਰਹੇ ਨੇ। ਹੁਣ ਵੀ ਅੱਜ ਵੀ ਮੈਂ ਆਫਿਸ ਤੋਂ ਆਈ ਹਾਂ, ਨਾਲ ਲਖਮਿੱਤਰ ਬੈਠਾ ਸੀ, ਨਾਲ SS ਬੈਠੇ ਸੀ, ਮੈਨੂੰ ਦੇ ਰਹੇ ਸੀ, ਕਹਿ ਰਹੇ ਸੀਗੇ ਕਿ ਆਪਣਾ ਜਿਹੜਾ ਰਿਕਾਰਡ ਹੈ ਸਾਰਾ ਆਫੀਸ਼ੀਅਲੀ ਉਹ ਮੈਨੂੰ ਦੇ ਕੇ ਜਾ। ਮੈਂ ਕਿਹਾ ਕਿ ਸਰ, ਜਦ ਤੱਕ ਲੜਾਈ ਚੱਲਦੀ ਪਈ ਮੈਂ ਨਹੀਂ ਦੇ ਸਕਦੀ। ਕਹਿੰਦੇ ਤੁਹਾਨੂੰ ਦੇ ਕੇ ਜਾਣਾ ਪੈਣਾ। ਮੈਂ ਕਿਹਾ ਸਰ, ਮੈਂ ਇਸ ਤਰ੍ਹਾਂ ਕਿਸ ਤਰ੍ਹਾਂ ਦੇ ਦਾਂ ਤੁਹਾਨੂੰ ਰਿਕਾਰਡ? ਤਾਂ ਕਿ ਉਹ ਇਹ ਚਾਹੁੰਦੇ ਨੇ ਕਿ ਜੋ ਵੀ ਇਹਦੇ ਵਿੱਚ ਕੰਮ ਜੋ ਸਹੀ ਹੈ ਉਹਨੂੰ ਮੈਂ ਗਲਤ ਤਰੀਕੇ ਨਾਲ ਨੂੰ ਠਹਿਰਾਵਾਂ। ਕਦੀ ਮੇਰੇ ਤੇ ਬਲੇਮ ਲਗਾਉਂਦੇ ਆ ਕਿ ਮੈਂ ਲੇਟ ਆਉਂਦੀ ਹਾਂ, ਲੇਟ ਜਾਂਦੀ ਹਾਂ। 5 ਵਜੇ ਤੋਂ ਬਾਅਦ ਵੀ ਮੈਨੂੰ ਬਿਠਾ ਲੈਂਦੇ ਸੀ ਆਫਿਸ ਟਾਈਮਿੰਗ ਤੋਂ ਬਾਅਦ ਵੀ। ਮੇਰੇ ਕਾਫੀ ਸਾਰੇ ਲੋਕ ਗਵਾਹ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਮੈਂ ਉੱਥੇ 5 ਵਜੇ ਤੋਂ ਬਾਅਦ ਵੀ ਬੈਠਦੀ ਰਹੀ ਹਾਂ, ਡਿਊਟੀ ਟਾਈਮਿੰਗ ਤੋਂ ਬਾਅਦ ਵੀ। ਤੇ ਇਹਨਾਂ ਨੇ ਮੈਨੂੰ ਲੰਚ ਤੇ ਵੀ ਨਹੀਂ ਜਾਣ ਦੇਣਾ ਕਿਉਂਕਿ ਪਤਾ ਸਾਰਾ ਸਟਾਫ ਚਲਾ ਗਿਆ ਤੇ ਹੁਣ ਇਹ ਇਕੱਲੀ ਹੈ ਤੇ ਇਹਨੂੰ ਕਿਸੇ ਤਰੀਕੇ ਬਿਠਾ
ਤੁਸੀਂ ਆਪਣੇ ਡਿਪਾਰਟਮੈਂਟ ਦੇ ਕੋਈ ਵੱਡੇ ਅਫਸਰਾਂ ਤੋਂ ਵੀ ਜਾਣੂ ਕਰਵਾਇਆ ਸੀ ਇਸ ਮਸਲੇ ਦੇ ਬਾਰੇ?
ਮੈਂ ਪਹਿਲਾਂ ਤੇ ਦਿੱਤੀ ਸੀ ਐਪਲੀਕੇਸ਼ਨ ਲਿਖ ਕੇ, ਉਦੋਂ ਮੇਰੀ ਕੋਈ ਕਾਨੂੰਨੀ ਕਾਰਵਾਈ ਜਾਂ ਕੋਈ ਵੀ ਮਹਿਕਮੇ ਵੱਲੋਂ ਵੀ ਕਾਰਵਾਈ ਨਹੀਂ ਹੋਈ। ਉਹ ਮੈਂ ਲਿਖਿਆ ਹੋਇਆ ਇਹਦੇ ਵਿੱਚ ਪਹਿਲਾਂ ਵੀ, ਜਿਹੜੀ ਲਖਮਿੱਤਰ ਨੇ ਮੈਨੂੰ ਮਾਂ ਭੈਣ ਦੀਆਂ ਗਾਲਾਂ ਦੇ ਕੇ ਗਏ ਸੀ, ਮਾਂ ਭੈਣ ਦੀਆਂ ਗਾਲਾਂ ਦੇ ਕੇ ਗਏ ਸੀ, ਜਿਹਦੇ ਵਿੱਚ ਮੈਂ ਉਹਨਾਂ ਦੀ ਰਿਕਾਰਡਿੰਗ ਵੀ ਦਿੱਤੀ ਸੀਗੀ, ਪਰ ਮੇਰੀ ਮਹਿਕਮੇ ਵੱਲੋਂ ਕੋਈ ਸੁਣਵਾਈ ਨਹੀਂ ਹੋਈ। ਹੁਣ ਫਿਰ ਉਹ ਇਸ ਤਰ੍ਹਾਂ ਹੀ ਕਰ ਰਹੇ ਨੇ, ਫਿਰ ਉੱਦਾਂ ਹੀ ਬੋਲ ਰਹੇ ਨੇ। ਹੁਣ ਅੱਜ ਫਿਰ ਬੈਠੇ ਨੇ ਸਟੇਸ਼ਨ ਤੇ, ਫਾਲਤੂ ਬੋਲਦੇ ਪਏ ਨੇ।
ਤਾਂ ਹੁਣ ਦੁਬਾਰਾ ਸ਼ਿਕਾਇਤ
ਤੁਸੀਂ ਕਿੰਨੇ ਸਮੇਂ ਤੋਂ ਤੈਨਾਤ ਹੋ ਸਟੇਸ਼ਨ ਤੇ?
ਮੈਨੂੰ ਤਾਂ ਇੱਥੇ ਵੈਸੇ ਤਾਂ ਮੈਂ ਕਾਫੀ 2012-13 ਤੋਂ ਇੱਥੇ ਹਾਂ ਤੇ ਜਿਹੜੀ ਮੇਰੀ SS office 'ਚੋਂ ਹੁਣ ਜਿਹੜੀ ਮੇਰੀ ਟ੍ਰਾਂਸਫਰ ਹੋਈ ਹੈ, ਇਹ ਹੁਣ ਰੀਸੈਂਟਲੀ ਅਜੇ 1.5 ਸਾਲ 2 ਸਾਲ ਹੀ ਹੋਏ ਆ ਤੇ SS ਨੂੰ 1.5 ਸਾਲ ਹੋਇਆ ਆਏ ਨੂੰ ਇੱਥੇ।
ਕਿਹੜੀ ਪੋਸਟ ਤੇ ਤੁਸੀਂ?
OS, office superintendent.
Office superintendent. ਇਹਨੂੰ ਕਿੰਨੇ ਹੋ ਗਏ?
ਇਹਨਾਂ ਨੂੰ ਵੀ 1.5 ਸਾਲ ਹੋ ਗਿਆ ਇੱਥੇ ਆਏ ਨੂੰ।
ਤਾਂ ਇਸ ਮਾਮਲੇ ਦੇ ਵਿੱਚ ਹੁਣ ਦੁਬਾਰਾ ਸ਼ਿਕਾਇਤ ਕੀਤੀ ਗਈ?
ਮੈਂ ਦਿੱਤੀਆਂ ਐਪਲੀਕੇਸ਼ਨਾਂ, ਪਰ ਅਜੇ ਤੱਕ ਤਾਂ ਕੁਛ ਨਹੀਂ।
ਕੀ ਲੱਗਦਾ ਹੈ, ਕਿਉਂ ਨਹੀਂ ਕਾਰਵਾਈ ਹੋ ਪਾ ਰਹੀ?
ਉਹਨਾਂ ਦਾ ਬੋਲਬਾਲਾ ਜ਼ਿਆਦਾ ਹੋਣਾ ਜਾਂ ਉਹਨਾਂ ਨੂੰ ਕੋਈ ਮੇਰੇ ਤੋਂ ਕੋਈ ਸੁਣਦਾ ਹੀ ਨਹੀਂ ਪਿਆ। ਮੈਂ ਦੋ ਵਾਰ ਤਿੰਨ ਵਾਰੀ ਦੱਸ ਆਈ ਹਾਂ, ਉਹ ਸਿੱਧੇ ਮੂੰਹ ਸੁਣਦੇ ਨਹੀਂ ਹੈ, ਕੋਈ ਗੱਲ ਨਹੀਂ ਕਰਦੇ।
ਲੇਡੀਜ਼ ਤੇ ਸ਼ਿਕਾਇਤ ਬਹੁਤ ਜਲਦੀ ਜਿਹੜੀ ਸੁਣੀ ਜਾਂਦੀ ਹੈ GRP ਥਾਣਾ ਦਾ।
ਭਾਜੀ, ਮੈਂ ਜਦੋਂ ਵੀ ਉਹਨਾਂ ਕੋਲ ਜਾਂਦੀ ਹਾਂ ਨਾ GRP ਥਾਣੇ ਵਾਲਿਆਂ ਕੋਲ, ਅਸੀਂ ਤੇ ਤੁਹਾਡਾ ਕਰ ਦੇਣਾ ਸੀ ਮਸਲਾ ਹੱਲ, ਤੁਸੀਂ ਪਹਿਲਾਂ ਆ ਜਾਂਦੇ, ਤੁਸੀਂ ਇਹ ਕਰ ਦਿੰਦੇ। ਮੈਂ ਕਿਹਾ ਸਰ, ਜਦੋਂ ਤੁਹਾਡੇ ਸਾਹਮਣੇ ਤੁਸੀਂ ਕਿਹਾ ਸੀਗਾ ਕਿ ਮਾਫੀ ਮੰਗ ਲੈਂਦੇ ਹਾਂ, ਮਾਫੀ ਮੰਗ ਲਿਆ ਤੇ ਫਿਰ ਤਾਂ ਤੁਹਾਨੂੰ ਕੋਈ ਜ਼ਰੂਰਤ ਹੀ ਨਹੀਂ ਹੈਗੀ, ਤੇ ਫਿਰ ਹੁਣ ਤੁਸੀਂ ਮੇਰੀ ਕਾਰਵਾਈ ਕਰੋ।
ਨਹੀਂ, ਮਾਫੀ ਕਿਹਨੇ ਮੰਗੀ ਸੀ ਕਿ
SS ਨੇ ਮਾਫੀ ਮੰਗੀ ਸੀ ਉਹਨਾਂ ਦੇ ਸਾਹਮਣੇ, GRP ਥਾਣੇ ਦੇ ਸਾਹਮਣੇ।
ਮਾਫੀ
ਹਾਂਜੀ, ਉਹਨੇ ਮਾਫੀਨਾਮਾ ਦਿੱਤਾ ਸੀ ਆਪਣਾ ਕਿ ਮੇਰੇ ਤੋਂ ਜੋ ਗਲਤੀ ਹੋਈ ਉਹ ਉਹਦੇ ਕੋਲੋਂ ਮੈਂ ਮਾਫੀ ਮੰਗਦਾ। ਪਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹ ਗੱਲ ਸ਼ਾਇਦ ਖਤਮ ਹੋ ਜਾਊਗੀ, ਪਰ ਉਹਨਾਂ ਨੇ ਮੇਰੇ ਤੇ ਉਲਟਾ FIR ਕਰਵਾ ਦਿੱਤੀ ਕਿ ਇਹ ਕੁੜੀ ਨੇ ਸਾਨੂੰ ਔਨ ਡਿਊਟੀ ਜਿਹੜਾ ਹੈ ਸਾਨੂੰ ਲੇਡੀਜ਼ ਨੂੰ ਲੈ ਕੇ ਤੇ ਬੋਲੇ ਹੈ।
ਕਾਹਦੀ? ਅੱਛਾ ਜੀ, ਇਸ।
ਹਾਂਜੀ।
ਚੈਟ ਆ, ਇਹ ਵਿਅਕਤੀ ਕਰਦਾ ਰਿਹਾ ਆ। ਇਹ ਜਿੰਨੀਆਂ ਵੀ ਕਾਲ ਕਰਦਾ ਸੀ, ਇਹ WhatsApp ਕਾਲ ਕਰਦਾ ਸੀ ਔਰ ਇਹ ਜਿਹੜੀ ਚੈਟ ਕੀਤੀ ਗਈ ਹੈ, ਇਹਦੀ ਕਾਪੀ ਅਸੀਂ ਤੁਹਾਡੇ ਅੱਗੇ ਦਿਖਾ ਰਹੇ ਹਾਂ ਤੁਹਾਨੂੰ। ਇਹਨਾਂ ਦੇ ਨਾਲ ਨਾਲ
ਇਹ ਕਾਪੀ ਆਪਾਂ ਐਸਐਸਪੀ ਜੀ ਨੂੰ ਦੇ ਚੁੱਕੇ ਹਾਂ।
ਇਹਦੀ ਕਾਪੀਆਂ ਜਿਹੜੀਆਂ ਦੇਖੋ, ਆਪਣੇ ਮੈਸੇਜ ਬਾਅਦ ਚ ਡਿਲੀਟ ਕਰ ਦਿੰਦਾ ਸੀ ਔਰ ਉਹਦੇ ਤੇ ਦੇਖੋ ਕਿਸ ਤਰ੍ਹਾਂ ਦੇ ਭੱਦੇ ਕਮੈਂਟਸ ਜਿਹੜਾ ਇਹ ਬੰਦਾ ਇਹ ਕਰ ਰਿਹਾ ਆ। ਇਹ ਅਸੀਂ ਮੀਡੀਆ ਸਾਹਮਣੇ ਦਿਖਾ ਰਹੇ ਹਾਂ ਔਰ ਨਾਲ ਨਾਲ ਅਸੀਂ ਇਹਨਾਂ ਨੂੰ ਇਹਦੇ 'ਚ ਟਾਈਮ ਵੀ ਹੈ, ਕਿਸ ਕਿਸ ਟਾਈਮ ਔਰ ਰਾਤ ਦੇ ਵਕਤ ਕੀਤੇ ਜਾਂਦੇ ਨੇ, ਇਹ ਵੀ ਚੀਜ਼ ਹੈ।
ਟਾਈਮਿੰਗ
ਔਰ ਇਹਦੇ ਵਿੱਚ ਇੱਕ ਚੀਜ਼ ਹੋਰ ਹੈ ਜਿਹੜੀ ਬੜੀ ਹੈਰਾਨ ਕਰਨ ਵਾਲੀ ਹੈ ਕਿ ਇੱਕ ਸੁਪਰਡੈਂਟ ਜਿਹੜਾ ਜਿਹਦੀ ਡਿਊਟੀ ਰੇਲਵੇ ਡਿਪਾਰਟਮੈਂਟ ਨੂੰ ਦੇਖਣ ਦੀ ਹੈ, ਉਹ ਵਿਅਕਤੀ ਇਹਨਾਂ ਚੈਟ ਦੇ ਵਿੱਚ ਕਹਿੰਦਾ ਵੀ ਅੰਧ ਵਿਸ਼ਵਾਸ ਨਾਲ ਜੁੜੀਆਂ ਹੋਈਆਂ ਗੱਲਾਂ ਕਿ ਤੁਹਾਡੇ ਘਰ ਦੇ ਅੰਦਰ ਕਿਸੇ ਪੀਰ ਦੀ ਜਗ੍ਹਾ ਹੈ, ਕਿਸੇ ਬਾਬੇ ਦੀ ਜਗ੍ਹਾ ਹੈ ਤੇ ਉਹਦੇ ਲਈ ਮੈਂ ਤੁਹਾਡੇ ਲਈ ਹਵਨ ਕਰ ਦਿਆਂਗਾ, ਮੈਂ ਤੁਹਾਡਾ ਸਾਰਾ ਕੁਝ ਕਰ ਦਾਂਗਾ। ਮੁੱਕਦੀ ਗੱਲ ਹੈ ਕਿ ਸਾਰੀ ਚੀਜ਼ਾਂ ਇਸ ਕਰਕੇ ਕੀਤੀਆਂ ਜਾ ਰਹੀਆਂ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਾਨਸਿਕ ਤੌਰ ਤੇ ਤੰਗ ਕਰਕੇ ਔਰ ਗਲਤ ਇਰਾਦੇ ਦੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ।
ਹੋਟਲ 'ਚ ਬੁਲਾਇਆ ਗਿਆ।
ਜਿਨ੍ਹਾਂ ਧਾਰਾ ਦੇ ਪੇਸ਼ ਦਰਜ ਕੀਤਾ ਗਿਆ ਪਰਚਾ, ਉਹ ਬੇਲੇਬਲ ਸੀ ਕਿ ਉਸੇ ਦੇ ਮੌਕੇ ਤੇ ਜ਼ਮਾਨਤ ਹੋਈ?
ਬੇਲੇਬਲ ਸੀ, ਇਹਨਾਂ ਦੀ ਜ਼ਮਾਨਤ। ਇਸੇ ਕਰਕੇ ਬੈਠੇ ਨੇ, ਇਹਨਾਂ ਦੀ ਜ਼ਮਾਨਤ ਹੋਈ ਹੈ, ਫਿਰ ਬੈਠੇ ਨੇ। ਉਸ ਤਰ੍ਹਾਂ ਕਾਨੂੰਨੀ ਤਰੀਕੇ ਨਾਲ ਸਾਨੂੰ ਵੀ ਲੱਗਦਾ ਥੋੜ੍ਹਾ ਔਖਾ ਹੁੰਦਾ, ਪਰ ਅਸੀਂ ਐਸਐਚਓ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੇ ਵੀ ਇਹਦੇ ਤੇ ਕੀਤਾ ਜਾਏ।
ਇਹਨਾਂ ਨੇ ਐਕਚੁਅਲ 'ਚ ਮੇਰੇ ਮੰਮੀ ICU 'ਚ ਐਡਮਿਟ ਸੀਗੇ, ਇਹ ਉੱਥੇ ਵੀ ਸਰ ਆਏ, ਐਪਲੀਕੇਸ਼ਨ ਲਿਖ ਕੇ ਲੈ ਕੇ ਆਏ ਕਿ ਮੈਨੂੰ ਤੂੰ ਉੱਥੇ ਲਿਖ ਦੇ ਐਪਲੀਕੇਸ਼ਨ ਦੇ ਉੱਪਰ ਕਿ ਮੇਰਾ ਤੇਰੇ ਨਾਲ ਰਿਲੇਸ਼ਨ ਬਹੁਤ ਵਧੀਆ ਹੈ, ਮੇਰਾ ਤੇਰੇ ਨਾਲ ਕੋਈ ਵੀ ਝਗੜਾ ਨਹੀਂ ਹੈਗਾ, ਨਹੀਂ ਤਾਂ ਮੈਂ ਇੱਥੋਂ ਜਾਣਾ ਨਹੀਂ। ਇਹਨਾਂ ਨੇ ਮੇਰੀ ਮੰਮੀ ਨੂੰ ਆਕਸੀਜਨ ਲੱਗੀ ਹੋਈ ਸੀ, ਇਹਨਾਂ ਨੇ ਉੱਥੇ ਜਾ ਕੇ ਮੰਮੀ ਨੂੰ ਵੀ ਕਿਹਾ ਕਿ ਆਪਣੀ ਬੇਟੀ ਨੂੰ ਸਮਝਾਓ ਤੇ ਤੁਸੀਂ ਮਤਲਬ ਕਿ ਮੈਂ ਜਾਣਾ ਨਹੀਂ ਬਾਹਰ। ਮੈਂ ਬਾਹਰ ਆਈ, ਆਪਣੇ ਬੰਦਿਆਂ ਨੂੰ, ਆਪਣੇ ਯੂਨੀਅਨ ਵਾਲਿਆਂ ਨੂੰ ਕਿਹਾ, ਮੈਂ ਕਿਹਾ ਸਰ ਮੈਂ ਬੜੀ ਪਰੇਸ਼ਾਨ ਹਾਂ, ਇੱਥੇ ਆਫਿਸ 'ਚ ਆਣ ਕੇ ਬੈਠ ਗਏ ਨੇ, ਇੱਥੇ ਹਸਪੀਟਲ 'ਚ ਆਣ ਕੇ ਬੈਠ ਗਏ ਨੇ, ਮੈਂ ਆਪਣੀ ਮੰਮੀ ਨੂੰ ਦੇਖਾਂ ਜਿਨ੍ਹਾਂ ਨੇ ਡਾਕਟਰਾਂ ਨੂੰ ਜਵਾਬ ਦੇ ਦਿੱਤਾ ਜਾਂ ਮੈਂ ਇਹਨਾਂ ਨੂੰ ਦੇਖਾਂ। ਉਸੇ ਵੇਲੇ ਇਹ ਭਾਜੀ ਆਏ ਸੀ, ਹਰਸਿਮਰਨ ਭਾਜੀ, ਤੇ ਇਹਨਾਂ ਨੇ ਮੇਰੀ ਹੈਲਪ ਕੀਤੀ। ਉਨੀ ਦੇਰ ਨੂੰ ਉਹ ਫਿਰ ਤਾਂ ਗਿਆ ਐਸਐਸ। ਤੇ ਜਦੋਂ ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਸਰ ਮਤਲਬ ਇਹਨਾਂ ਸੀ ਚੀਜ਼ਾਂ ਦਾ ਕੀ ਉਪਾਅ ਹੈ ਜਿਹੜੇ ਤੁਸੀਂ ਇਹ ਲਿਖਿਆ ਮੈਸੇਜ ਕਿ ਤੁਹਾਡਾ ਕੀ ਹੋਏਗਾ ਇਹਦੇ ਵਿੱਚ, ਤੁਹਾਨੂੰ ਮੈਡਮ ਜੀ ਇੱਕ ਵਾਰੀ ਮੇਰੇ ਨਾਲ ਹੋਟਲ ਦੇ ਕਮਰੇ 'ਚ ਜਾਣਾ ਪੈਣਾ, ਰਾਤ ਦੇ 12 ਵਜੇ 1 ਵਜੇ ਪੂਜਾ ਹੁੰਦੀ ਆ, ਉਹਦੇ ਵਿੱਚ ਪੂਜਾ ਕਰਾਉਣ ਵਾਲਾ ਵੀ ਹੋਊਗਾ ਤੇ ਪੂਜਾ ਕਰਨ ਵਾਲਾ ਵੀ ਹੋਊਗਾ, ਤੇ ਤੁਸੀਂ ਮੇਰੇ ਨਾਲ ਹੋਟਲ ਦੇ ਕਮਰੇ 'ਚ ਚੱਲੋ, ਮੈਂ ਤੁਹਾਡੇ ਨਾਲ ਉੱਥੇ ਜਾ ਕੇ ਉਪਾਅ ਕਰ ਦਿੰਦਾ। ਇੱਦਾਂ ਦੀਆਂ ਗੱਲਾਂ।
ਤੁਹਾਡੇ ਨਾਲ ਜੇ ਗੱਲ ਕਰੀਏ ਤੇ ਸਰੀਰਕ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਸੀ?
ਪੂਰੀ ਕੋਸ਼ਿਸ਼ ਕਰਦਾ ਸੀਗਾ, ਆਪਣੇ ਵੱਲੋਂ ਇਹੀ ਚਾਹੁੰਦਾ ਸੀਗਾ ਕਿ ਇਹਦੇ ਨਾਲ ਮੇਰਾ ਹੋਵਾਂ।
ਇਹ ਬਹੁਤ ਗੰਭੀਰ ਇਲਜ਼ਾਮ ਹੈ ਜੀ, ਬਹੁਤ ਗੰਭੀਰ ਇਲਜ਼ਾਮ ਹੈ।
ਮੈਂ ਬਹੁਤ ਪਰੇਸ਼ਾਨ ਹਾਂ। ਮੈਂ ਹੁਣ ਵੀ ਬਲਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਹਟਿਆ ਨਹੀਂ ਹੈ, ਅਜੇ ਵੀ ਉਹ ਕੁਛ ਨਾ ਕੁਛ ਨਾ ਕੁਛ ਨਾ ਕੁਛ ਟੋਂਟਬਾਜ਼ੀ ਕਰ ਰਹੇ ਨੇ।
ਤੇ ਤੁਸੀਂ ਇੱਕ ਦਰਖਾਸਤ ਹੋਰ ਵੀ ਦਿੱਤੀ ਹੋਈ ਹੈ, ਕੋਈ ਲਖਮਿੱਤਰ ਸਿੰਘ ਨੇ?
ਹਾਂਜੀ, ਉਹ ਉਹਨਾਂ ਦਾ ਯੂਨੀਅਨ ਦਾ ਹੀ ਬੰਦਾ ਹੈ, ਜਿਨ੍ਹਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਸੀਗੀਆਂ ਮਾਰਨ ਦੀਆਂ ਇਕੱਲੇ ਨੂੰ। ਮੈਂ ਇਕੱਲੀ ਰਹਿੰਦੀ ਐਕਚੁਅਲੀ ਆਪਣੇ ਮਦਰ ਨਾਲ, ਤੇ ਮੈਨੂੰ ਇਹ ਵੀ ਕਿਹਾ ਸੀਗਾ ਕਿ ਆਉਂਦੇ ਜਾਂਦੇ ਜਿਹੜੇ ਤੁਹਾਨੂੰ ਅਸੀਂ ਦੇਖ ਲਾਂਗੇ, ਤੁਹਾਨੂੰ ਵੇਖ ਲਾਂਗੇ ਤੁਸੀਂ ਕਿੱਥੋਂ ਤੱਕ ਪਹੁੰਚਦੇ ਹੋ, ਕਰਨਾ ਤੇ ਮੇਰੇ ਅੰਡਰ ਹੀ ਆ ਨਾ ਕੰਮ, ਰਹਿਣਾ ਤੇ ਇੱਥੇ ਹੀ ਆਫਿਸ ਦੇ ਵਿੱਚ ਹੀ ਆ ਨਾ, ਦੇਖ ਲਾਂਗੇ ਕਿੱਥੋਂ ਤੱਕ ਪਹੁੰਚ ਹੈ ਤੇਰੀ।
ਤੇ ਦੋਵਾਂ ਦਰਖਾਸਤਾਂ ਤੇ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ।
ਔਰ ਇਹਦੇ ਵਿੱਚ ਇੱਕ ਹੋਰ ਚੀਜ਼ ਹੈ ਜੀ, ਅਸੀਂ ਜੀਆਰਪੀ ਐਸਐਚਓ ਨੂੰ ਮਿਲਣ ਤੋਂ ਬਾਅਦ ਅਸੀਂ ਸੀਪੀ ਸਾਹਿਬ ਨੂੰ, ਸਾਰੀਆਂ ਜਥੇਬੰਦੀਆਂ ਔਰ ਵੀ ਜਥੇਬੰਦੀਆਂ ਨਾਲ ਸਾਡੀ ਗੱਲ ਹੋਈ ਹੈ ਤੇ ਅਸੀਂ ਸਾਰੀਆਂ ਜਥੇਬੰਦੀਆਂ ਔਰ ਮਹਿਲਾ ਵਿੰਗ ਜਿਹੜੇ ਆ ਸਾਰੇ ਜਾ ਕੇ ਸੀਪੀ ਸਾਹਿਬ ਨੂੰ ਮਿਲ ਕੇ ਇਹਨਾਂ ਦੇ ਉੱਤੇ ਕਾਰਵਾਈ ਕਰਾਉਣ ਦੀ ਮੰਗ।
ਇਹੀ ਨਹੀਂ, ਮੇਰੇ ਨਾਲ ਇੱਕ ਟੀਐਨਸੀ ਲੜਕਾ, ਮਤਲਬ ਰਜੇਸ਼, ਕਿ ਰਜੇਸ਼ ਹੈਗਾ ਟੀਐਨਸੀ, ਇੱਕ ਲੜਕੇ ਦੀ ਡੈਥ ਹੋਈ ਹੈ, ਉਹਨਾਂ ਦੇ ਵਾਈਫ ਜਿਹੜੇ ਸੀ ਉਹਨਾਂ ਨਾਲ ਗੱਲ ਕਰਨ ਲਈ ਉਹ ਤਰਸ ਰਿਹਾ ਸੀ, ਮੈਨੂੰ ਆਵਾਜ਼ ਤੇ ਸੁਣਾਓ ਕਿ ਉਸ ਲੇਡੀ ਦੀ ਆਵਾਜ਼ ਕਿਸ ਤਰ੍ਹਾਂ ਦੀ ਹੈ, ਜਦ ਕਿ ਉਹ ਸਾਡੇ ਰੇਲਵੇ ਦੇ ਮਹਿਕਮੇ ਦੀ ਵੀ ਨਹੀਂ ਹੈ। ਇੱਥੋਂ ਤੱਕ ਇਹਨਾਂ ਦੇ ਹਾਦਸੇ ਹੋਏ ਨੇ, ਮਤਲਬ ਕਿ ਹਰ ਲੇਡੀਜ਼ ਨੂੰ ਛੇੜਦੇ ਰਹੇ ਨੇ। ਈਵਨ then ਖਾਲਸੇ ਦੇ ਵਿੱਚ ਵੀ ਇਹਨਾਂ ਦੇ ਪ੍ਰਤੀ ਜਿਹੜਾ ਸੀਗਾ ਇੱਕ ਪਰਚਾ ਦਾਇਰ ਹੋਇਆ, ਉਹ ਹੁਣ ਮੈਨੂੰ ਪਤਾ ਨਹੀਂ ਹੈ, ਪਰ 2021-22 ਦੇ ਵਿੱਚ ਉਹ ਵੀ ਇੱਕ ਮਸਲਾ ਉੱਠਿਆ ਸੀ ਖਾਸੇ।
ਮੇਰਾ ਨਾਮ ਜੀ ਰਿੰਕੂ ਜੀਐਮ, ਮੈਂ ਡਾਕਟਰ BR Ambedkar ਭਲਾਈ ਮੰਚ ਪ੍ਰੈਜ਼ੀਡੈਂਟ ਬੋਲਦਾ ਜੀ। ਜਿਸ ਤਰ੍ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਿਤਾ ਸਮਾਨ ਓਮ ਪ੍ਰਕਾਸ਼ ਨਾਰਿਆ ਚੇਅਰਮੈਨ ਸਾਹਿਬ ਡਾਕਟਰ BR Ambedkar ਭਲਾਈ ਮੰਚ ਤੋਂ, ਤੇ ਮੈਨੂੰ ਤੇ ਲੱਗਦਾ ਜੋ ਮੈਟਰ ਸਾਡੇ ਮੈਡਮ ਨੇ ਦੱਸਿਆ ਵਾ ਵੀ ਜਿਸ ਤਰ੍ਹਾਂ ਸੁਪਰੀਡੈਂਟ ਕਰ ਰਿਹਾ ਇੱਥੇ, ਤੇ ਉਹ ਗੱਲ ਚੱਲ ਰਹੀ ਹੈ ਵੀ ਜਿਸ ਤਰ੍ਹਾਂ ਅਸੀਂ ਫਿਲਮਾਂ ਦੇਖਦੇ ਹਾਂ ਵੀ ਆਪਣੇ ਆਫਿਸ 'ਚ ਇੱਕ ਲੇਡੀਜ਼ ਨੂੰ ਜੋਬ ਤੇ ਰੱਖਿਆ ਜਾਂਦਾ ਤੇ ਉਹਨੂੰ ਪਰਸਨਲੀ ਟੌਰਚਰ ਕੀਤਾ ਜਾਂਦਾ, ਤੇ ਜੇ ਤੇ ਉਹ ਲੇਡੀਜ਼ ਸੁਪਰੀਡੈਂਟ ਸਾਹਿਬ ਦੀ ਗੱਲ ਮੰਨ ਲੈਂਦੀ ਤੇ ਫਿਰ ਉਹ ਲੇਡੀਜ਼ ਠੀਕ ਆ, ਤੇ ਜੇ ਉਹਨੇ ਨਹੀਂ ਮੰਨਿਆ ਤੇ ਉਹਨੂੰ ਹਰ ਤਰੀਕੇ ਨਾਲ ਆਪਾਂ ਟੌਰਚਰ ਕਰ ਰਹੇ ਆ ਵੀ ਕਿਸੇ ਨਾ ਕਿਸੇ ਤਰੀਕੇ ਉਹ ਸਾਡੀ ਗੱਲ ਮੰਨ ਜਾਵੇ। ਤੇ ਮੈਂ ਤੇ ਚਾਹਾਂਗਾ ਸੁਪਰੀਡੈਂਟ ਸਾਹਿਬ ਵਾਸਤੇ ਵੀ ਬੜੀ ਸ਼ਰਮਨਾਕ ਗੱਲ ਆ ਵੀ ਤੁਹਾਡੇ ਕੋਲ ਜੇ ਆਪਣਾ ਸਟਾਫ ਕੰਮ ਕਰਦਾ ਤੇ ਉਹ ਸਟਾਫ ਤੁਹਾਡੀਆਂ ਛੋਟੀਆਂ ਭੈਣਾਂ ਵਰਗਾ ਜਾਂ ਧੀਆਂ ਵਰਗਾ ਹੁੰਦਾ। ਤੇ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਵੀ ਪਹਿਲਾਂ ਵੀ ਸੁਪਰੀਡੈਂਟ ਸਾਹਿਬ ਤੇ ਇੱਕ ਖਾਸੇ ਲੇਡੀਜ਼ ਨੂੰ ਛੇੜਨ ਦਾ ਇੱਕ ਮਾਮਲਾ ਦਾਇਰ ਹੋਇਆ ਸੀ, ਤੇ ਇਹ ਮੈਨੂੰ ਲੱਗਦਾ ਜੀ ਸੁਪਰੀਡੈਂਟ ਸਾਹਿਬ ਦਾ ਕੋਈ ਪੋਲੀਟੀਕਲ, ਜਿਹਨੂੰ ਕਹਿੰਦੇ, ਬਹੁਤ ਹੀ ਪ੍ਰੈਸ਼ਰ ਆ, ਜਿਹਦੇ ਕਰਕੇ ਮੈਡਮ ਤੇ ਪਰਚਾ ਹੋ ਗਿਆ, ਨਾਲ ਇਹਨਾਂ ਦੇ ਹੋਰ ਤਿੰਨ ਲੇਡੀਜ਼ ਜਿਨ੍ਹਾਂ ਤੇ ਪਰਚਾ ਹੋ ਗਿਆ। ਤੇ ਰੇਲਵੇ ਪੁਲਿਸ ਵਾਸਤੇ ਬੜੀ ਸ਼ਰਮ ਦੀ ਗੱਲ ਹੈ, ਜੇ ਮੈਡਮ ਨੇ ਐਪਲੀਕੇਸ਼ਨ ਦਿੱਤੀ ਸਾਰੇ ਬੰਨੇ ਤੇ ਉਹਦੀ ਕਾਰਵਾਈ ਕਿਉਂ ਨਹੀਂ ਹੋਈ? ਇੰਨੇ ਮੁਕੱਦਮੇ ਚੱਲਦੇ, ਇੰਨੇ ਝਗੜੇ ਹੁੰਦੇ ਆ, ਪੁਲਿਸ ਇੰਨੀ ਤੇਜ਼ੀ ਨਾਲ FIR ਨਹੀਂ ਕਰਦੀ ਜਿੰਨੀ ਤੇਜ਼ੀ ਨਾਲ ਇਹਨਾਂ ਦੇ ਕਰਤੀ ਆ। ਤੇ ਜਾਂ ਮੈਨੂੰ ਲੱਗਦਾ ਪੁਲਿਸ ਤੇ ਵੀ ਕੋਈ ਪ੍ਰੈਸ਼ਰ ਹੋਏਗਾ ਜਾਂ ਦਬਾਅ ਹੋਏਗਾ। ਤੇ ਮੇਰੀ ਇੱਕੋ ਮੰਗ ਹੈ ਆਪਣੇ ਸੰਸਥਾ ਵੱਲੋਂ, ਜੇ ਮੈਡਮ ਨੂੰ ਇਨਸਾਫ ਨਾ ਮਿਲਿਆ ਤੇ ਸਾਨੂੰ ਜੋ ਵੀ ਸੰਘਰਸ਼ ਕਰਨਾ ਪਏਗਾ, ਸੜਕਾਂ ਤੇ ਉਤਰਨਾ ਪਏਗਾ ਜਾਂ ਜੋ ਵੀ ਕਾਰਵਾਈ ਕਰਨੀ ਪਏਗੀ, ਆਪਾਂ ਜ਼ਰੂਰ ਕਰਾਂਗੇ। ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜੇ ਕੱਲ੍ਹ ਨੂੰ ਇਸ ਲੇਡੀਜ਼ ਨੂੰ ਨਾਲ ਜਿੰਨੀਆਂ ਤਿੰਨ ਹੋਰ ਨੇ, ਉਹਨਾਂ ਦਾ ਕੋਈ ਨੁਕਸਾਨ ਹੋਇਆ ਤੇ ਉਹਦਾ ਜ਼ਿੰਮੇਵਾਰ ਸੁਪਰੀਟੈਂਟ ਸਾਹਿਬ ਹੋਣਗੇ। ਜਿਸ ਤਰ੍ਹਾਂ ਕਿ ਇਹ ਲੇਡੀਜ਼ ਨੇ ਕਿਹਾ ਵੀ ਮੈਨੂੰ ਰਾਤੀ 12 ਵਜੇ ਹੋਟਲ 'ਚ ਸੱਦਿਆ ਜਾਂਦਾ। ਮੈਨੂੰ ਦੱਸੋ, 12 ਵਜੇ ਹੋਟਲ ਦਾ ਸੱਦਣ ਦਾ ਮਕਸਦ ਦੱਸੋ ਕੀ ਹੈ? ਕੀ ਸੁਪਰੀਟੈਂਟ ਸਾਹਿਬ, ਤੁਹਾਡੀਆਂ ਆਪਣੇ ਘਰ ਧੀਆਂ ਨਹੀਂ, ਤੁਹਾਡੀ ਆਪਣੀ ਬੀਵੀ ਨਹੀਂ, ਆਪਣੀ ਮਾਤਾਵਾਂ ਨਹੀਂ? ਜੇ ਉਹਨਾਂ ਨੂੰ ਕੋਈ ਏਦਾਂ ਗੱਲ ਕਰੇਗਾ, ਤੁਹਾਡੇ ਦਿਲ ਤੇ ਕੀ ਬੀਤੇਗੀ? ਮੈਂ ਸਿੱਧਾ ਸਿੱਧਾ ਸੁਪਰੀਟੈਂਟ ਸਾਹਿਬ ਨੂੰ ਚੈਲੰਜ ਕਰਦਾ, ਜੇ ਤੁਸੀਂ ਆਪਣਾ ਧੱਕਾ ਬੰਦ ਨਾ ਕੀਤਾ ਇਹਨਾਂ ਨਾਲ, ਤੇ ਸਾਡੀ ਮਜਬੂਰੀ ਹੋਊਗੀ ਤਾਂ ਸੜਕਾਂ ਦੇ ਉੱਤੇ ਤੁਹਾਡੇ ਖਿਲਾਫ ਚੱਲਣਾ।
ਔਰ ਇਸ ਬਾਬਤ ਇੱਕ ਹੋਰ ਚੀਜ਼ ਹੈ ਜਿਹੜੀ ਹੁਣ ਆਈ ਹੈ, ਇਹਨਾਂ ਦਾ ਮਾਫੀਨਾਮਾ, ਇਹ ਸੁਪਰਡੈਂਟ ਦਾ ਇੱਕ ਮਾਫੀਨਾਮਾ ਜਿਹਦੇ ਚ ਉਹ ਮੰਨਦਾ ਕਿ ਮੈਂ ਚੈਟ ਕੀਤੀ ਔਰ ਡਿਲੀਟ ਕੀਤੀ, ਮੈਂ ਇਹਨਾਂ ਨਾਲ ਗਲਤ ਵਿਵਹਾਰ ਕਰਦਾ ਰਿਹਾ ਔਰ ਮੈਂ ਆਪਣੀ ਮਾਫੀ ਮੰਗਦਾ, ਮੇਰੇ ਨਾਲ ਗੱਲ ਹੈ। ਤੇ ਐਜ ਅ ਵਿਟਨੈਸ ਆ ਦੇਖੋ, ਇਹ ਹੈਗੇ ਜੀ ਉਹਨਾਂ ਦੀ ਮਾਫੀਨਾਮਾ ਹੈ।
ਵਿਦ ਵਿਟਨੈਸ।
ਥਾਣੇ ਬਹਿ ਕੇ ਮਾਫੀ ਮੰਗੀ ਉਹਨੇ।
ਉਹ ਬਹਿ ਕੇ ਮਾਫੀ ਮੰਗੀ ਹੈ, ਹੈਰਾਨ ਕਰਨ ਵਾਲੀ ਗੱਲ ਹੈ।
ਜੀਆਰਪੀ ਥਾਣੇ 'ਚ ਮੰਗੀ।
ਔਰ ਇਹ ਜੀਆਰਪੀ ਥਾਣੇ 'ਚ ਮੰਗੀ ਗਈ ਮਾਫੀ ਹੈ।
In presence of SHO and
ਔਰ ਫਿਰ
ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ।
ਮੇਰਾ ਨਾਮ ਰਾਜੇਸ਼ ਕੁਮਾਰ, ਡਿਵੀਜ਼ਨਲ ਸੈਕਟਰੀ, ਉੱਤਰੀ ਰੇਲਵੇ ਮਜ਼ਦੂਰ ਯੂਨੀਅਨ ਫਿਰੋਜ਼ਪੁਰ ਮੰਡਲ।
ਅਜੇ ਜੀ, ਕੀ ਕਹਿਣਾ ਹੈ ਜੋ ਇਸ਼ੂ ਪਿਛਲੇ ਇੱਕ ਮਹੀਨੇ ਤੋਂ ਚੱਲ ਰਿਹਾ, ਇੱਕ ਲੇਡੀ ਹੈ ਇੱਥੇ ਤੁਹਾਡੇ ਡਿਪਾਰਟਮੈਂਟ ਦੀ, ਮਨਜੀਤ ਕੌਰ, ਉਹਨਾਂ ਵੱਲੋਂ ਜਿਹੜੇ ਕਿ ਐਲੀਗੇਸ਼ਨ ਲਗਾਏ ਗਏ ਨੇ ਇਸ ਸਟੇਸ਼ਨ ਸੁਪਰੀਟੈਂਡੈਂਟ ਤੇ ਵੀ ਉਹ ਹਰਾਸਮੈਂਟ ਕਰਦੇ ਉਹਨਾਂ ਨੂੰ, ਉਸ ਦੇ ਮਾਮਲੇ ਵਿੱਚ ਤੁਹਾਡਾ ਕੀ ਕਹਿਣਾ ਹੈ?
ਐਲੀਗੇਸ਼ਨ, ਉਹ ਲੇਡੀਜ਼ ਜਿਹੜੀ ਹੈ ਉਹ ਦੂਸਰੀ ਯੂਨੀਅਨ ਐਨਆਰਐਮਯੂ ਦੀ ਅਹੁਦੇਦਾਰ ਹੈ, ਐਨਆਰਐਮਯੂ ਦੀ ਜਿਹੜੀ ਮੈਂਬਰ ਹੈਗੀ ਹੈ। ਇਹ ਜਿਹੜੀ ਯੂਨੀਅਨ ਦੀ ਇਲੈਕਸ਼ਨ ਲਾਸਟ 3 ਮਹੀਨੇ ਤੋਂ ਚੱਲਦੀ ਪਈ ਹੈ ਔਰ ਯੂਨੀਅਨ ਦੀ ਇਲੈਕਸ਼ਨ ਨੂੰ ਦੇਖਦੇ ਹੋਏ ਇਹ ਇਲੈਕਸ਼ਨ ਦੇ ਵਿੱਚ ਖਰਾਬ ਕਰਨ ਵਾਸਤੇ, ਸਾਡੀ ਯੂਨੀਅਨ ਦੇ ਅਹੁਦੇਦਾਰਾਂ ਦੀ ਇਮੇਜ ਖਰਾਬ ਕਰਨ ਵਾਸਤੇ ਇਹ ਇੰਟੈਂਸ਼ਨਲੀ ਬੜੇ ਸੋਚੀ ਸਮਝੀ ਸਾਜ਼ਿਸ਼ ਹੈ, ਕਿਉਂਕਿ ਉਸ ਤੋਂ ਜਿਸ ਦਿਨ ਇੱਥੇ ਅੰਮ੍ਰਿਤਸਰ ਇਹ ਵਾਰਦਾਤ ਹੁੰਦੀ ਹੈ, ਉਸ ਤੋਂ ਇੱਕ ਦਿਨ ਪਹਿਲੇ ਫਿਰੋਜ਼ਪੁਰ ਡਿਵੀਜ਼ਨ ਦੇ ਵਿੱਚ ਮੀਟਿੰਗ ਸੀ ਪਠਾਨਕੋਟ ਦੇ ਵਿੱਚ। ਪਠਾਨਕੋਟ ਵੀ ਇਹਨਾਂ ਨੇ, ਐਨਆਰਐਮਯੂ ਨੇ ਆਪਣੀ ਲੇਡੀਜ਼ 15-20 ਇਕੱਠੀਆਂ ਕਰਕੇ ਉੱਥੇ ਵੀ ਸਾਡੀ ਯੂਨੀਅਨ ਦੀ ਮੀਟਿੰਗ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਵੀ ਵੀਡੀਓ ਸਾਡੇ ਕੋਲ ਹੈ ਔਰ ਉੱਥੋਂ ਦੇ ਜਿਹੜੇ ਪੁਲਿਸ ਜੀਆਰਪੀ ਹੈ, ਉਹਨਾਂ ਨੇ ਪ੍ਰੋਟੈਕਸ਼ਨ ਦਿੱਤੀ ਔਰ ਉੱਥੇ ਕੋਈ ਇਹੋ ਜਿਹੀ ਖਰਾਬੀ ਨਹੀਂ ਹੋਣ ਦਿੱਤੀ। ਉੱਥੇ ਵੀ ਇਹਨਾਂ ਨੇ ਆਪਣਾ ਪਠਾਨਕੋਟ ਕੈਂਟ 15-20 ਲੇਡੀਜ਼ ਜਿਹੜੀਆਂ, ਜਿਨ੍ਹਾਂ ਨੇ ਅਗਲੇ ਦਿਨ ਅੰਮ੍ਰਿਤਸਰ ਆ ਕੇ ਐਸਐਸ ਆਫਿਸ ਦੇ ਵਿੱਚ ਜਿਹੜਾ ਉਹ ਮੈਨ ਹੈਂਡਲਿੰਗ ਕੀਤੀ ਹੈ। ਇਹਨਾਂ ਨੇ ਉੱਥੇ ਪਠਾਨਕੋਟ ਕੈਂਟ ਵੀ ਮੈਨ ਹੈਂਡਲਿੰਗ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦਿਨ ਪੁਲਿਸ ਦਾ ਪੁਖਤਾ ਇੰਤਜ਼ਾਮ ਹੋਣ ਦੇ ਕਾਰਨ ਇਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ ਔਰ ਪਠਾਨਕੋਟ ਇੱਕ ਭਰਪੂਰ ਕਾਮਯਾਬ ਮੀਟਿੰਗ ਯੂਆਰਐਮਯੂ ਦੀ ਹੋਈ।
ਪਰ ਮਹਿਲਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਮੈਸੇਜ ਕੀਤੇ ਜਾ ਰਹੇ ਨੇ ਗਲਤ ਇਹਨਾਂ ਦੇ ਵੱਲੋਂ।
ਅਸ਼ਲੀਲ ਮੈਸੇਜ ਕੀਤੇ ਜਾ ਰਹੇ ਨੇ।
ਦੇਖੀਏ ਜੀ, ਇਹੋ ਜਿਹਾ ਉਸ ਦਿਨ ਜਿਸ ਦਿਨ ਇੱਥੇ ਅੰਮ੍ਰਿਤਸਰ ਵਾਰਦਾਤ ਹੋਈ ਹੈ, ਉਹਦੇ ਵਿੱਚ ਜਦੋਂ ਵੀਡੀਓ ਵਾਇਰਲ ਹੋ ਗਈ ਆ, ਉਹ ਲੇਡੀਜ਼ ਨੇ ਮੈਨ ਹੈਂਡਲਿੰਗ ਕੀਤੀ ਹੈ। ਅਗਰ ਰੇਲਵੇ ਦੇ ਕਾਨੂੰਨ ਦੇ ਮੁਤਾਬਕ ਕੋਈ ਵੀ ਮਹਿਲਾ ਦੇ ਨਾਲ ਕੋਈ ਬੰਦਾ ਦੁਰਵਰਤੋਂ ਕਰਦਾ ਹੈ ਤੇ ਉਹਦਾ ਇੱਕ ਰਜਿਸਟਰ ਪਿਆ ਹੁੰਦਾ ਹੈ। ਉਸ ਰਜਿਸਟਰ ਦੇ ਵਿੱਚ ਤੁਸੀਂ ਕੰਪਲੇਂਟ ਦਰਜ ਕਰ ਸਕਦੇ ਹੋ ਔਰ ਆਪਣੀ ਕੰਪਲੇਂਟ ਹਾਇਰ ਅਥਾਰਟੀ ਨੂੰ ਦੱਸ ਸਕਦੇ ਹੋ। ਪਰ ਕੋਈ ਭਾਰਤ ਦਾ ਕਾਨੂੰਨ ਇਹੋ ਜਿਹਾ ਨਹੀਂ ਹੈਗਾ ਕਿ ਤੁਸੀਂ ਆਪ ਹੀ ਜਾ ਕੇ ਆ ਕੇ ਮੈਨ ਹੈਂਡਲਿੰਗ ਕਰਕੇ ਕਰਨਾ ਸ਼ੁਰੂ ਕਰ ਦਿਓ। ਉਸ ਦਿਨ ਵੀ ਸਾਰੀ ਜਿਹੜੀ ਯੂਨੀਅਨ ਹੈ, ਉਹ ਸਾਰੀ ਇਲੈਕਸ਼ਨ ਦੇ ਵਿੱਚ ਬਿਜ਼ੀ ਸੀ। ਇਹਨਾਂ ਨੇ ਸੋਚੀ ਸਮਝੀ ਜਲੰਧਰੋਂ, ਫਿਰੋਜ਼ਪੁਰੋਂ, ਪਠਾਨਕੋਟੋਂ ਔਰ ਸੋਸਾਇਟੀ, ਅੰਮ੍ਰਿਤਸਰ ਸੋਸਾਇਟੀ, ਜਿਹੜੀ ਇੱਕ ਰੇਲਵੇ ਦੇ ਨਾਲ ਕਿਸੇ ਨਾਲ ਕੋਈ ਲਿੰਕ ਨਹੀਂ ਹੈਗਾ, ਉਹ 10-15 ਲੇਡੀਜ਼ ਜਿਹੜੀਆਂ ਅਨਆਥੋਰਾਈਜ਼ਡ ਰੇਲਵੇ ਪ੍ਰਮਿਸਿਸ ਦੇ ਵਿੱਚ ਐਂਟਰ ਕਰਦੀ ਹੈ ਔਰ ਇਹਦੇ ਵਿੱਚ ਆਰਪੀਐਫ ਨੂੰ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਸੀ। ਹਜੇ ਤੱਕ ਆਰਪੀਐਫ ਨੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ, ਜਦ ਕਿ ਕੋਈ ਵੀ ਅਨਆਥੋਰਾਈਜ਼ਡ ਬੰਦਾ ਪਲੇਟਫਾਰਮ ਦੇ ਉੱਤੇ ਅਨਆਥੋਰਾਈਜ਼ਡ ਆਂਦਾ ਔਰ ਔਨ ਡਿਊਟੀ ਰੇਲਵੇ ਕਰਮਚਾਰੀ ਨਾਲ ਬਦਤਮੀਜ਼ੀ ਕਰਦਾ। ਉਸ ਦਿਨ ਤੁਸੀਂ ਅਗਰ ਵੀਡੀਓ ਵਿੱਚ ਵੇਖੋ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਅੰਦਰ ਚਾਰ ਲੇਡੀਜ਼ ਪੁਲਿਸ ਹੈ ਔਰ ਘੱਟ ਤੋਂ ਘੱਟ 6-7 ਪੰਜਾਬ ਪੁਲਿਸ ਦੇ ਜਿਹੜੇ ਆ ਮੁਲਾਜ਼ਮ ਹੈਗੇ ਆ। ਤੇ ਅਗਰ ਕੋਈ ਇਹੋ ਜਿਹੀ ਗੱਲਬਾਤ ਹੁੰਦੀ, ਉਸ ਤੋਂ ਬਾਅਦ ਥਾਣੇ ਗਏ ਆ, ਥਾਣੇ ਜਾ ਕੇ ਐਸਐਚਓ ਔਰ ਡੀਐਸਪੀ ਸਾਹਿਬ ਨੇ ਕਿਹਾ ਕਿ ਅਗਰ ਕੋਈ ਤੇਰੇ ਨਾਲ ਕਿਸੇ ਨੇ ਮਿਸਬਿਹੇਵ ਕੀਤਾ ਤੇ ਤੂੰ ਆਪਣੀ ਕੰਪਲੇਂਟ ਦਰਜ ਕਰਾ। ਪਰ ਉਹ ਲੇਡੀਜ਼ ਨੇ ਆਪਣੀ ਕੰਪਲੇਂਟ ਨਾ ਦਰਜ ਕਰਕੇ ਇੱਕ ਯੂਨੀਅਨ ਦੀ ਇਮੇਜ ਖਰਾਬ ਕਰਨ ਦੀ, ਕਿਉਂਕਿ ਐਸਐਸ ਅੰਮ੍ਰਿਤਸਰ ਜਿਹੜੇ ਆ ਉਹ ਯੂਆਰਐਮਯੂ ਦੇ ਅਹੁਦੇਦਾਰ ਹੈ ਔਰ ਯੂਨੀਅਨ ਦੀ ਇਲੈਕਸ਼ਨ ਨੂੰ ਖਰਾਬ ਕਰਨ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਿਰਫ ਔਰ ਸਿਰਫ ਇੱਕ ਉਹਦੀ ਮੂਵੀ ਬਣਾਈ ਗਈ। ਉਹਨਾਂ ਕੋਲ ਫੋਰਸਲੀ ਉੱਥੇ ਥਾਣੇ ਦੇ ਵਿੱਚ 25-30 ਲੇਡੀਜ਼ ਨੇ ਜ਼ਬਰਦਸਤੀ ਉਹਨਾਂ ਕੋਲ ਮਾਫੀਨਾਮਾ ਮੰਗਾ ਕੇ ਔਰ ਉਹਨੂੰ ਇੰਟਰਨੈਟ ਤੇ, ਫੇਸਬੁੱਕ ਤੇ ਵਾਇਰਲ ਕਰਕੇ ਇੱਕ ਯੂਨੀਅਨ ਦੀ ਔਰ ਐਸਐਸ ਦੀ ਪਰਸਨਲੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਗਰ ਉਹ ਲੇਡੀਜ਼ ਇਨਸਾਫ ਚਾਹੁੰਦੀ ਤੇ ਉਹ ਪੁਲਿਸ ਨੂੰ ਐਪਲੀਕੇਸ਼ਨ ਦਿੰਦੀ, ਥਾਣੇ 'ਚ ਕਾਰਵਾਈ ਕਰਾਂਦੀ।
ਉਹ ਕਹਿੰਦੇ ਮੈਂ ਥਾਣੇ ਸ਼ਿਕਾਇਤ ਦਿੱਤੀ ਹੈ ਜੀ, ਇਹਨਾਂ ਦਾ ਮਾਫੀਨਾਮਾ ਜੀ ਸਾਡੇ ਕੋਲ ਇਹ ਮਾਫੀ ਮੰਗ ਕੇ ਗਏ ਨੇ, ਇਹਨਾਂ ਨੂੰ WhatsApp ਤੇ ਸਾਰੇ ਆਪਣਾ ਮੈਸੇਜ ਦਿਖਾਏ ਗਏ ਨੇ ਜੀ ਉੱਥੇ।
ਤੁਸੀਂ ਉਹਦੇ 'ਚ ਮਾਫੀਨਾਮੇ 'ਚ ਦੇਖ ਲਓ, ਕੋਈ ਇਹੋ ਜਿਹਾ ਮਾਫੀਨਾਮਾ ਨਹੀਂ ਹੈ। ਉਹਦੇ 'ਚ ਜਦੋਂ 15-20 ਲੇਡੀਜ਼ ਇਹਨਾਂ ਨੂੰ ਜ਼ਬਰਦਸਤੀ ਕੁੱਟਦੀਆਂ ਪਈਆਂ ਤੇ ਜਦੋਂ ਮਾਫੀਨਾਮਾ ਇਹੋ ਜਿਹਾ ਹੁੰਦਾ, ਜਦੋਂ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਕੋਲ ਜਦੋਂ ਜਾ ਕੇ ਗਵਾਹੀ ਦਿੱਤੀ ਜਾਂਦੀ ਹੈ, ਪੁਲਿਸ ਦੀ ਉੱਥੇ ਕੋਈ ਗਵਾਹੀ ਨਹੀਂ ਮੰਨਦੀ, ਫਿਰ ਜੱਜ ਸਾਹਿਬ ਦੇ ਜਾ ਕੇ ਗਵਾਹੀ ਦੇਣੀ ਪੈਂਦੀ ਹੈ। ਜਦੋਂ 25-30 ਲੇਡੀਜ਼ ਕਿਸੇ ਨੂੰ ਫੋਰਸਲੀ, ਤੁਸੀਂ ਦੇਖੋ ਕਿ ਇਹਨਾਂ ਨੂੰ ਇਹਨਾਂ ਦੇ ਕੱਪੜੇ ਫਾੜਦੇ ਆ, ਇਹਨਾਂ ਦੀ ਯੂਨੀਫਾਰਮ ਫਾੜਤੀ, ਇਹਨਾਂ ਦਾ ਆਇਡੈਂਟੀ ਕਾਰਡ ਫਾੜਤਾ, ਇਹਨਾਂ ਨੂੰ ਮੈਨ ਹੈਂਡਲਿੰਗ ਕਰ ਰਿਹਾ, ਉਹ ਫੋਰਸਲੀ 2 ਘੰਟੇ ਇਹਨਾਂ ਨੂੰ ਮੈਂਟਲੀ ਟੌਰਚਰ ਕੀਤਾ ਗਿਆ।
ਰਾਜੀਵ ਜੀ, ਕਿਆ ਇਹ ਤਰਕ ਸੰਗਤ ਹੈ, ਥਾਣੇ ਵਿੱਚ ਜਾ ਕੇ ਜਿਹੜਾ ਕੀ ਹਰਾਸਮੈਂਟ ਮਹਿਲਾਵਾਂ ਨੇ ਕੀਤਾ ਵੀ ਕਿਆ ਮਾਫੀਨਾਮਾ ਜ਼ਬਰਦਸਤੀ ਲਿਖ ਸਕਦੇ ਉੱਥੇ?
ਮਾਫੀਨਾਮਾ ਦੇਖੋ ਜੀ, ਉਹਦੇ ਚ ਮਾਫੀਨਾਮੇ 'ਚ ਇਹਨਾਂ ਨੇ ਜਦੋਂ ਪੁਲਿਸ ਨੇ ਕਿਹਾ ਕਿ ਤੁਸੀਂ ਸਾਨੂੰ ਆਪਣੀ ਰਿਟਨ ਕੰਪਲੇਂਟ ਦਿਓ, ਉਹ ਲੇਡੀਜ਼ ਦਾ ਕੋਈ ਮਕਸਦ ਨਹੀਂ ਸੀ ਇਹੋ ਜਿਹਾ, ਕਿਉਂਕਿ ਅੱਜ ਕੱਲ ਸਾਈਬਰ ਦੇ ਵਿੱਚ ਜਿਹੜੇ ਮੈਸੇਜ ਆ ਉਹ ਕ੍ਰੀਏਟ ਕਰ ਲਿੱਤੇ ਜਾਂਦੇ ਆ। ਲੋਕੀ ਤੁਸੀਂ ਦੇਖੋ WhatsApp ਦੇ ਉੱਤੇ ਪ੍ਰਧਾਨ ਮੰਤਰੀ ਦੇ ਭਾਸ਼ਣਾਂ ਨੂੰ ਮੈਨੂਪਲੇਟ ਕਰਕੇ ਕਰ ਦਿੰਦੇ ਆ। ਹਰ ਬੰਦੇ ਦੀ ਅੱਜ ਕੱਲ ਮੈਸੇਜ ਨੂੰ ਔਰ ਲੈਂਗੁਏਜ ਨੂੰ ਮੈਨੂਪਲੇਟ ਕੀਤਾ ਜਾਂਦਾ।
ਤੁਸੀਂ ਕਹਿਣਾ ਮੈਸੇਜ ਕੀਤਾ ਕਿ ਉਹ ਮੈਨੂਪੂਲੇਟ ਸੀ?
ਅਗਰ ਕੋਈ ਮੈਨੂਪਲੇਟ ਸੀ। ਅਗਰ ਕੋਈ ਹੈ ਤੇ ਸਾਈਬਰ ਕ੍ਰਾਈਮ ਦੇ ਵਿੱਚ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ, ਪਰ ਉਹ ਲੇਡੀਜ਼ ਨੇ ਸਾਈਬਰ ਕ੍ਰਾਈਮ ਔਰ ਪੁਲਿਸ ਦੇ ਉੱਤੇ, ਰੇਲਵੇ ਪ੍ਰਸ਼ਾਸਨ ਦੇ ਉੱਤੇ ਉਹਨਾਂ ਨੂੰ ਕੋਈ ਵਿਸ਼ਵਾਸ ਨਹੀਂ। ਉਹ ਇਨਸਾਫ ਆਪ ਲੈਣਾ ਚਾਹੁੰਦੇ ਆ। ਉਹ ਇਨਸਾਫ ਐਸਐਸ ਦੇ ਨਾਲ ਦੁਰਪ੍ਰਯੋਗ ਕਰਕੇ, ਉਹਨੂੰ ਬੇਇੱਜ਼ਤ ਕਰਕੇ ਇਨਸਾਫ ਲੈਣਾ ਚਾਹੁੰਦੇ ਆ। ਅਗਰ ਕੋਈ ਗੱਲ ਹੈਗੀ ਹੈ ਤੇ ਫੋਰੈਂਸਿਕ ਲੈਬ ਦੇ ਵਿੱਚ ਜਾਂਚ ਹੋ ਸਕਦੀ ਹੈ। ਇਸ ਕਰਕੇ ਉਹ ਲੇਡੀਜ਼ ਨੇ ਪਹਿਲੇ ਵੀ ਸਾਡੇ ਬ੍ਰਾਂਚ ਸੈਕਟਰੀ ਲਖਮਿੱਤਰ ਸਿੰਘ ਤੇ ਅੱਜ ਤੋਂ 6 ਮਹੀਨੇ ਪਹਿਲੇ ਇੱਕ ਐਲੀਗੇਸ਼ਨ ਲਗਾਇਆ ਗਿਆ ਸੀ।
ਇਸ ਮਾਮਲੇ ਵਿੱਚ ਜਿਨ੍ਹਾਂ ਤੇ ਐਲੀਗੇਸ਼ਨ ਲਗਾਏ ਗਏ ਨੇ ਐਸਐਸ ਨੇ, ਉਹ ਕਿਉਂ ਨਹੀਂ ਬੋਲਦੇ ਇਹਨਾਂ ਮਾਮਲੇ?
ਐਸਐਸ ਜਿਹੜੇ ਹੈਗੇ ਆ, ਆਫੀਸ਼ੀਅਲੀ ਜਦੋਂ ਵੀ ਤੁਸੀਂ ਉਹਨਾਂ ਨੂੰ ਜਿਸ ਦਿਨ ਪਰਮਿਸ਼ਨ ਮਿਲੇਗੀ, ਉਹ ਐਜ਼ ਏ ਰੇਲਵੇ EMPLOYEES, ਅਸੀਂ ਵੀ ਅੱਜ ਯੂਨੀਅਨ ਆਫਿਸ ਦੇ ਵਿੱਚ
ਯੂਆਰਐਮਯੂ ਦੇ ਵੀ ਤੁਸੀਂ ਕਿਹਾ ਵੀ ਅਹੁਦੇਦਾਰ ਨੇ, ਉਹਦੇ ਯੂਆਰਐਮਯੂ ਦੇ ਅਹੁਦੇਦਾਰ ਦੇ ਬਤੌਰ ਤੇ।
ਯੂਆਰਐਮਯੂ ਦੇ ਅਹੁਦੇਦਾਰ ਦੇ ਉੱਤੇ ਜਦੋਂ ਤੁਸੀਂ ਉਹਨਾਂ ਕੋਲ ਪ੍ਰੈਸ ਕਾਨਫਰੰਸ ਕਰਕੇ ਬਿਆਨ ਮੰਗੋਗੇ, ਉਹ ਜ਼ਰੂਰ ਦੇਣਗੇ, ਪਰ ਐਜ਼ ਏ ਐਸਐਸ ਉਹਨਾਂ ਨੂੰ ਪਰਮਿਸ਼ਨ ਲੈਣੀ ਪਏਗੀ ਆਪਣੇ ਸੀਨੀਅਰ ਡੀਐਮ ਤੋਂ, ਆਪਣੇ ਰੇਲਵੇ ਤੋਂ, ਕਿਉਂਕਿ ਰੇਲਵੇ ਐਕਟ ਦੇ ਮੁਤਾਬਕ ਕੋਈ ਵੀ ਰੇਲਵੇ EMPLOYEES press conference ਦੇ ਵਿੱਚ ਬਿਆਨ ਨਹੀਂ ਦੇ ਸਕਦਾ, ਨਾ ਕੋਈ WhatsApp ਬਣਾ ਸਕਦਾ, ਨਾ ਸਟੇਸ਼ਨ ਤੇ ਕੋਈ ਮੂਵੀ ਬਣਾ ਸਕਦਾ।
ਹੁਣ ਉਹ ਲੇਡੀ ਜਿਹੜੀ ਲੇਡੀ ਹੈ, ਫੈਕਟਰੀ ਲੇਡੀ ਹੈ, ਉਹ ਕਹਿੰਦੀ ਮੇਰੀ ਜਾਨ ਨੂੰ ਖਤਰਾ, ਮੈਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ।
ਦੇਖੀਏ, ਅਗਰ ਉਹਨੂੰ ਕੋਈ ਜਾਨ ਤੋਂ ਖਤਰਾ ਹੈ ਤੇ ਉਹ ਜੀਆਰਪੀ ਨੂੰ ਆਪਣੀ ਐਪਲੀਕੇਸ਼ਨ ਦੇ ਕੇ ਪ੍ਰੋਟੈਕਸ਼ਨ ਲੈ ਸਕਦੀ ਹੈ, ਪਰ ਜਾਣਬੁੱਝ ਕੇ ਇੱਕ ਯੂਨੀਅਨ ਦੇ ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਉਹ ਐਨਆਰਐਮਯੂ ਦੇ ਦਫ਼ਤਰ ਕੀਤੀ ਗਈ। ਅਗਰ ਉਹ ਲੇਡੀਜ਼ ਨੂੰ ਇਨਸਾਫ ਚਾਹੀਦਾ ਹੋਵੇ ਤਾਂ ਉਹ ਆਪ ਲੜੇ। ਅੱਜ ਉਹ ਮੈਨੂਪਲੇਟ ਕਰਕੇ ਦੂਸਰੀ ਯੂਨੀਅਨ ਦੇ ਮੋਢਿਆਂ ਤੇ ਰੱਖ ਕੇ ਔਰ ਉਹਨਾਂ ਨੇ ਸਿਰਫ ਔਰ ਸਿਰਫ ਇਲੈਕਸ਼ਨ ਟ੍ਰੈਂਡ ਨੂੰ ਦੇਖਦੇ ਹੋਏ ਯੂਨੀਅਨ ਦੇ ਇਲੈਕਸ਼ਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਪਠਾਨਕੋਟ ਉਸ ਦਿਨ ਭਾਰੀ ਪੁਲਿਸ ਸੀ, ਉਸ ਦਿਨ ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋ ਸਕੇ। ਐਸਐਸ ਉਸ ਦਿਨ ਇਕੱਲੇ ਬੈਠੇ ਸੀ, ਉਹ 20-25 ਲੇਡੀਜ਼ ਆ ਕੇ ਕਮਰੇ 'ਚ ਵੜ ਗਈਆਂ ਤੇ ਇਸ ਕਰਕੇ ਇਲੈਕਸ਼ਨ ਕੰਡਕਟ ਹੋ ਚੁੱਕੇ ਆ ਜੀ, 5, 6 ਜਾਂ 4, 5, 6 ਨੂੰ ਇਲੈਕਸ਼ਨ ਕੰਡਕਟ ਹੋ ਗਿਆ।
ਜਿਹੜੇ ਕੰਡਕਟ ਹੋ ਗਏ ਜਾਂ
ਹੁਣ ਜਿਹੜਾ ਹੈਗਾ, ਇਹਨਾਂ ਨੇ ਉਸ ਇਲੈਕਸ਼ਨ ਨੂੰ ਖਰਾਬ ਕਰਦੇ ਹੋਏ ਕੋਸ਼ਿਸ਼ ਕੀਤੀ। ਅਗਰ ਪੁਲਿਸ ਨੇ ਸਹੀ ਮੰਨਿਆ ਤੇ ਪੁਲਿਸ ਨੇ ਉਹਨਾਂ ਲੇਡੀਜ਼ ਦੇ ਉੱਤੇ ਐਫਆਈਆਰ ਲੌਜ ਕੀਤੀ, ਕਾਨੂੰਨ ਦੇ ਮੁਤਾਬਕ ਐਫਆਈਆਰ ਲੌਜ ਹੋਈ ਹੈ।
ਅਜੇ ਜੀ, ਲਾਸਟ ਸਵਾਲ ਆ ਵੀ ਜਿਹੜਾ ਇਹ ਸਾਰਾ ਤੁਸੀਂ ਦੇਖਦੇ ਹੋ ਜਿਹੜਾ ਸ਼ੜਯੰਤਰ ਆ, ਇਹ ਸਿਰਫ ਯੂਨੀਅਨ ਦੇ ਪੱਧਰ ਤੇ ਜਿਹੜਾ ਲੜਾਈ ਸੀ ਜਿਹੜੀ ਬਣਾਇਆ ਗਿਆ, ਇਹ ਦੱਸੋ।
ਤੇ ਮੈਂ ਇਹ ਵੀ ਪੁਲਿਸ ਨੂੰ ਅੱਜ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਯੂਨੀਅਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਦਰਵਾਈਜ਼ ਉਹ ਲੇਡੀਜ਼ ਜਿਹੜੀ ਆ ਪੰਜ ਛੇ ਐਪਲੀਕੇਸ਼ਨਾਂ ਪਹਿਲੇ ਵੀ ਦੇ ਚੁੱਕੀ ਹੈ। ਮੈਂ ਤੁਹਾਨੂੰ ਦੱਸਿਆ ਕਿ ਸਿਰਫ ਔਰ ਸਿਰਫ ਐਨਆਰਐਮਯੂ ਵਾਲੇ ਉਹਨੂੰ ਅੱਗੇ ਕਰਕੇ ਯੂਆਰਐਮਯੂ ਦੇ ਲੀਡਰਾਂ ਦੀ ਛਵੀ ਖਰਾਬ ਕਰਨਾ ਚਾਹੁੰਦੇ ਆ। ਅੱਜ ਤੋਂ 6 ਮਹੀਨੇ ਪਹਿਲੇ ਸਾਡੇ ਬ੍ਰਾਂਚ ਸੈਕਟਰੀ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਠਾਨਕੋਟ ਸਾਡੇ ਲੀਡਰਾਂ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਅੰਮ੍ਰਿਤਸਰ ਜਿਹੜੀ ਆ ਸਾਡੇ ਲੀਡਰਾਂ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਈ।
ਆਹ ਦੇਖੋ ਜੀ।
ਇਹ ਇੱਕ ਸਟੇਸ਼ਨ ਮਾਸਟਰ ਜੀ ਜਿਹੜੇ ਹੈਗੇ ਆ ਮੌਜੂਦਾ ਲੱਗੇ ਹੋਏ ਆ, ਉਹਨਾਂ ਦੇ ਨਾਲ ਇਹਨਾਂ ਦੀ ਕੋਈ ਪਹਿਲਾਂ ਆਪਸੀ ਕੋਈ, ਸਾਨੂੰ ਇਸ ਬਾਰੇ ਪਤਾ ਨਹੀਂ ਸੀ ਹੈਗਾ, ਲੇਕਿਨ ਕਹਿੰਦੇ ਕਿ ਲੇਡੀਜ਼ ਨਾਲ ਉਹਨੇ ਅਸ਼ਲੀਲ ਹਰਕਤ ਕੋਈ ਮੈਸੇਜ ਵਗੈਰਾ ਕੀਤੇ ਆ ਤੇ ਉਹਨਾਂ ਦੀ ਦਰਖਾਸਤ ਜਿਹੜੀ ਇਹਨਾਂ ਦੀ ਪਹਿਲਾਂ ਹੀ ਸੀ, ਡੀਆਰਐਮ ਸਾਹਿਬ ਦੇ ਕੋਲ ਚੱਲ ਰਹੀ ਸੀ।
ਤੇ 19 ਤਰੀਕ ਨੂੰ ਲੇਡੀਜ਼ ਵਗੈਰਾ ਇਕੱਠੀਆਂ ਹੋਈਆਂ ਸੀ ਸਟੇਸ਼ਨ ਤੇ, ਤੇ ਇਹਨਾਂ ਦੇ ਜਿਹੜੇ ਜੈਂਟਸ ਸੀ, ਇਹਨਾਂ ਨੇ ਬੰਦਿਆਂ ਨੇ ਉਹਨਾਂ ਨੂੰ ਜਿੱਥੇ ਬੈਠਾ ਸੀ ਸਟੇਸ਼ਨ ਮਾਸਟਰ ਡਿਊਟੀ ਤੇ ਹਾਜ਼ਰ ਸੀ, ਉੱਥੇ ਜਾ ਕੇ ਇਹਨਾਂ ਨੇ ਉਹਦੇ ਨਾਲ ਹੱਥਾ ਪਾਈ ਕੀਤੀ, ਉਹਨੂੰ ਖਿੱਚ ਧੂਹ ਕੇ ਉਹਦੀ ਕਮੀਜ਼ ਵੀ ਪਾੜਤੀ, ਉਹਨੂੰ ਲਿਆ ਕੇ ਉਹਨੂੰ ਮੁਲਾਜ਼ਮ ਜਿਹੜੇ ਨਾ ਉਹਨਾਂ ਤੋਂ ਬਚਾਉਂਦੇ ਹੋਏ ਸਾਈਡ ਤੇ ਲਿਆਏ। ਇਹ ਭੱਜਦੇ ਭੱਜਦੇ ਲੇਡੀ ਜਿਹੜੀਆਂ ਥਾਣੇ ਆ ਗਈਆਂ, ਕਹਿੰਦੇ ਜੀ ਸਾਡੀ ਇਹਨੇ ਹਰਕਤ ਇਹ ਕੀਤੀ ਹੈ। ਉਹ ਲੇਡੀ ਮਨਜੀਤ ਕੌਰ ਨੇ ਦੱਸੀ। ਡੀਐਸਪੀ ਸਾਹਿਬ ਨੇ ਕਿਹਾ ਵੀ ਤੁਸੀਂ ਉਹਨਾਂ ਨੂੰ ਦਰਖਾਸਤ ਦੇ ਦਿਓ। ਜਦੋਂ ਉਹਨਾਂ ਨੇ ਦਰਖਾਸਤ ਜਿਹੜੀ ਆ ਨਹੀਂ ਦਿੱਤੀ, ਕਹਿੰਦੇ ਉਦਾਂ ਕਾਹਦਾ ਰਾਜੀਨਾਮਾ ਵਾ? ਕਹਿੰਦੇ ਨਹੀਂ ਜੀ, ਅਸੀਂ ਇਦਾਂ ਹੀ ਰਾਜੀਨਾਮਾ ਲੈਣਾ। ਉਹਨਾਂ ਨੇ ਸਟੇਸ਼ਨ ਮਾਸਟਰ ਨੇ ਬੈਠ ਕੇ ਤੇ ਰਾਜੀਨਾਮਾ ਜਿਹੜਾ ਇਹਨਾਂ ਦਾ ਲਿਖ ਦਿੱਤਾ ਤੇ ਇਹਨਾਂ ਦੇ ਆਪਸ ਦੇ ਵਿੱਚ ਉਸ ਤੋਂ ਬਾਅਦ 'ਚ ਸ਼ਾਂਤ ਹੋ ਕੇ ਚਲੇ ਗਏ। ਲੇਕਿਨ ਇਹਨਾਂ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਸੀ, ਜਿਹੜੀ ਇਹਨਾਂ ਤੇ ਪਰਚਾ ਜਿਹੜਾ ਹੋਇਆ ਵਾ, ਉਹ ਇਹਨਾਂ ਦੀ ਸਟੇਸ਼ਨ ਮਾਸਟਰ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਕਰਕੇ ਜਿਹੜਾ ਉਹ ਦਰਜ ਕੀਤਾ ਗਿਆ।
ਸਰ, ਇੱਕ ਸਾਈਡ ਪਰਚਾ ਹੋਇਆ ਵਾ, ਲੇਡੀਜ਼ ਦਾ ਕਹਿਣਾ ਤੇ ਕਹਿੰਦੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਚਾਰ ਲੇਡੀਜ਼ ਤੇ ਪੁਲਿਸ ਨੇ ਪਰਚਾ ਕਰਤਾ, ਉਹ ਮੇਨ ਕਿੰਨੇ ਛੇੜਖਾਨੀ ਕੀਤੀ, ਉਹਦੇ ਤੇ ਕੋਈ ਪਰਚਾ ਨਹੀਂ ਹੋਇਆ।
ਬਿਲਕੁਲ ਜੀ, ਮਨਜੀਤ ਕੌਰ ਸਾਡੇ ਕੋਲ ਕੋਈ 8 ਕੁ ਮਹੀਨੇ ਪਹਿਲਾਂ ਵੀ ਥਰੂ ਸਾਡੇ ਐਸਐਸਪੀ ਦਫ਼ਤਰ ਦੇ ਥਰੂ ਡੀਐਸਪੀ ਨੂੰ ਮਾਰਕ ਹੋਈ ਸੀ ਦਰਖਾਸਤ ਇਹਨਾਂ ਦੀ। 6 ਮਹੀਨੇ ਇਹਦੇ ਪਿੱਛੇ ਜਾ ਕੇ ਅਸੀਂ ਇਹਦਾ ਬਿਆਨ ਵਗੈਰਾ ਵੀ ਲਿਖਿਆ ਸੀ, ਲੇਕਿਨ ਇਹਨੇ ਆਖਰੀ ਬਿਆਨ ਜਿਹੜਾ ਸਾਨੂੰ ਦੇਣਾ ਸੀ ਪਰਚਾ ਦਰਜ ਕਰਾਉਣ ਵਾਸਤੇ, ਉਹ ਨਹੀਂ ਦਿੱਤਾ ਸਾਨੂੰ। ਟਾਲ ਮਟੋਲ 'ਚ ਹੀ 6 ਮਹੀਨੇ ਰੱਖਿਆ। ਉਹ ਹੁਣ ਜਿਹੜੀ ਇਹ ਦਰਖਾਸਤ ਕਹਿੰਦੇ ਵੀ ਸਾਡੀ ਵੀ ਸੁਣਵਾਈ ਨਹੀਂ ਹੋਈ, 21 ਤਰੀਕ ਵਾਲੀ ਜਿਹੜੀ ਦੇ ਕੇ ਗਈ ਸੀ, 21 ਤਰੀਕ ਨੂੰ ਦਿੱਤੀ, ਉਹਦੀ ਇਹੀ ਰਿਪੋਰਟ ਲਾ ਕੇ ਅਸੀਂ ਭੇਜ ਦਿੱਤੀ ਆਪਣੇ ਦਫ਼ਤਰ ਨੂੰ, ਸੀਨੀਅਰ ਅਫਸਰਾਂ ਨੂੰ ਭੇਜ ਦਿੱਤੀ। ਉਹ ਜਿਹੜੀ ਦਰਖਾਸਤ ਆ ਜਿਹੜੀ ਮਨਜੀਤ ਕੌਰ ਦੀ ਆ, ਉਹ ਰਿਤੂ ਬਾਲਾ ਇੰਸਪੈਕਟਰ ਜਿਹੜੀ ਆ ਉਹਦੇ ਬਿਆਨ ਲਿਖ ਰਹੀ ਆ, ਜੋ ਵੀ ਕਾਰਵਾਈ ਬਣੇਗੀ ਉਹ ਤੇ ਵੀ ਕੀਤੀ ਜਾਏਗੀ, ਇਨਕੁਆਇਰੀ ਚੱਲ ਰਹੀ ਉਹਦੀ।